ਆਮ ਭਗਵੰਤ ਮਾਨ ਦੀ ਖੁਸ਼ੀ ਦਾ ਟਿਕਾਣਾ ਨਹੀਂ।
ਖੁਸ਼ੀ ਦਾ ਟਿਕਾਣਾ ਦੇਖੋ, ਇਹ ਭ੍ਰਿਸ਼ਟ ਬੰਦੇ ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ ਤੇ ਵੋਟਾਂ ਲੈਂਦੇ ਨੇ ਉਹਨਾਂ ਸ਼ਹੀਦਾਂ ਦੇ ਨਾਂ 'ਚ ਜਿਨ੍ਹਾਂ ਨੇ ਆਪਣੇ ਆਪ ਨੂੰ ਮਿਟਾਤਾ ਦੇਸ਼ ਦੀ ਖਾਤਰ। ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭਗਵੰਤ ਮਾਨ ਨੂੰ ਤੇ ਪੰਜਾਬ ਦੇ ਆਮ ਆਦਮੀ ਨੂੰ ਕਿ ਜਿਹੜਾ ਤੁਹਾਡਾ ਮੁਖੀ ਅੰਨਾ ਹਜ਼ਾਰੇ ਦੇ ਮੋਢੇ ਤੇ ਚੜ੍ਹ ਕੇ ਜਿਹੜਾ ਕਹਿੰਦਾ ਸੀ ਭ੍ਰਿਸ਼ਟਾਚਾਰ ਮਿਟਾਵਾਂਗਾ, ਕਦੇ ਸਿਆਸਤ ਵਿੱਚ ਨਹੀਂ ਆਵਾਂਗਾ, ਆਪਣੇ ਬੱਚਿਆਂ ਦੀ ਸਹੁੰ ਖਾਂਦਾ ਸੀ, ਤੇ ਫਿਰ ਸਿਆਸਤ ਵਿੱਚ ਵੀ ਆਇਆ, ਬੱਚਿਆਂ ਦੀ ਵੀ ਝੂਠੀ ਸਹੁੰ ਖਾਧੀ ਤੇ ਫਿਰ ਕਿਹਾ ਕਿ ਮੈਂ ਤਾਂ ਸਿਆਸਤ 'ਚ ਆ ਰਿਹਾ ਹੈਗਾ ਭ੍ਰਿਸ਼ਟ ਕਾਂਗਰਸ ਨੂੰ ਜੇਲ੍ਹ ਵਿੱਚ ਧੱਕਣ ਵਾਸਤੇ, ਤੇ ਫਿਰ ਉਹ ਭ੍ਰਿਸ਼ਟ ਕਾਂਗਰਸ ਦੇ ਨਾਲ ਸਰਕਾਰ ਵੀ ਬਣਾਈ ਤੇ ਹੁਣ ਦੇਸ਼ ਭਰ 'ਚ ਉਸ ਭ੍ਰਿਸ਼ਟ ਕਾਂਗਰਸ ਦੇ ਨਾਲ ਹੀ ਗੱਠਜੋੜ ਕਰ ਲਿਆ ਹੈ। ਤੇ ਇਹ ਕੱਟੜ ਬੇਈਮਾਨ ਪਾਰਟੀ ਜਿਹਨੇ ਝੂਠ ਤੋਂ ਇਲਾਵਾ ਹੋਰ ਕੁਝ ਕਿਹਾ ਨਹੀਂ, ਇਹਨਾਂ ਦੀ ਬੇਈਮਾਨੀ ਤੇ ਭ੍ਰਿਸ਼ਟਾਚਾਰ ਦਾ ਸਬੂਤ ਕਿ ਜਿਹੜੇ ਕਹਿੰਦੇ ਸੀ ਸਾਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਉਂਦੇ ਨੇ, ਅੱਜ ਤੁਸੀਂ ਸੋਚੋ ਇਹਨਾਂ ਦਾ ਸਕੂਲ ਦਾ ਸਿੱਖਿਆ ਮੰਤਰੀ, ਇਹਨਾਂ ਦਾ ਹਸਪਤਾਲ ਦਾ ਸਿਹਤ ਮੰਤਰੀ ਸਮੇਤ ਮੁੱਖ ਮੰਤਰੀ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਨੇ। ਤੇ ਇੰਨਾ ਬੇਸ਼ਰਮ ਬੰਦਾ ਕਿ ਕਹਿੰਦਾ ਮੈਂ ਕੁਰਸੀ ਅਜੇ ਵੀ ਨਹੀਂ ਛੱਡਾਂਗਾ, ਭਾਵੇਂ ਦੇਸ਼ ਜੇਲ੍ਹ 'ਚ ਮੈਂ ਬੰਦ ਰਵਾਂ। ਹੁਣ ਇਹਨੂੰ ਵੋਟਾਂ ਕਰਕੇ ਅਦਾਲਤ ਨੇ ਚੰਦ ਦਿਨਾਂ ਦੀ ਰਾਹਤ ਦਿੱਤੀ ਹੈ ਤੇ ਇਹ ਬੇਈਮਾਨ ਬੇਸ਼ਰਮ ਬੰਦੇ ਉਹਦੀ ਖੁਸ਼ੀ ਮਨਾ ਰਹੇ ਨੇ, ਨਾ ਕਿ ਇਹਦਾ ਕਿ ਸ਼ਰਮ ਕਰੇ ਕਿ ਭ੍ਰਿਸ਼ਟਾਚਾਰ 'ਚ ਤੂੰ ਅੰਦਰ ਗਿਆ ਹੈ, ਤੂੰ ਕੁਰਸੀ ਆਪਦੀ ਛੱਡਦਾ ਨਹੀਂ ਹੈਗਾ। ਇਹਦੀ ਸ਼ਰਮ ਦੇਣ ਤੋਂ ਬਜਾਏ ਖੁਸ਼ੀ ਮਨਾ ਰਹੇ ਨੇ। ਤੇ ਮੈਂ ਆ ਵੀ ਕਹਿ ਦਾਂ ਕਿ ਆਹ ਕੇਜਰੀਵਾਲ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਜਾਣ ਦੀ ਦੇਰ ਸੀ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਇਹ ਬੀਜੇਪੀ ਦਾ ਪੂਰਾ ਏਜੰਟ ਬਣ ਗਿਆ, ਕਿਉਂਕਿ ਇਹਨੂੰ ਵੀ ਪਤਾ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਸ਼ਰਾਬ ਦਾ ਘੁਟਾਲਾ ਦਿੱਲੀ ਵਿੱਚ ਹੋਇਆ ਹੈ, ਉਹੀ ਘੁਟਾਲਾ ਭਗਵੰਤ ਮਾਨ ਨੇ ਪੰਜਾਬ 'ਚ ਕੀਤਾ ਹੈ। ਤੇ ਕੇਜਰੀਵਾਲ ਨੂੰ ਅੰਦਰ ਧੱਕਤਾ, ਅਗਲਾ ਨੰਬਰ ਕਿ ਭਗਵੰਤ ਮਾਨ ਦਾ ਲੱਗ ਜਾਏ, ਇਸ ਤੋਂ ਪਹਿਲੇ ਹੀ ਘੁੱਟਨੇ ਟੇਕ ਕੇ। ਆਹੀ ਕਾਰਨ ਹੈ ਕਿ ਅੱਜ ਤਾਈਂ ਕੇਂਦਰ ਨੇ ਭਗਵੰਤ ਮਾਨ ਨੂੰ ਹੱਥ ਨਹੀਂ ਲਾਇਆ, ਜਦ ਉਹੀ ਪਾਲਿਸੀ ਕੇਜਰੀਵਾਲ ਨੇ ਕੀਤੀ, ਕੇਜਰੀਵਾਲ ਨੂੰ ਅੰਦਰ ਧੱਕਤਾ। ਤੇ ਪੰਜਾਬ ਦੇ ਲੋਕੀ ਜਾਗ ਜਾਣ, ਅੱਜ ਪੰਜਾਬ ਖਤਰੇ ਵਿੱਚ ਹੈ। ਪਹਿਲੇ ਕੇਜਰੀਵਾਲ ਦੀ ਸਿਆਸਤ ਚਮਕਾਉਣ ਵਾਸਤੇ 1 ਲੱਖ ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਚਾੜਤਾ ਆਪਣੀ ਕੁਰਸੀ ਦੀ ਖਾਤਰ। ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਕਰਜ਼ਾ ਲੈਣਾ ਪੈਂਦਾ ਹੈ। ਸਾਰੀ ਸਹੂਲਤਾਂ ਲੋਕਾਂ ਦੀ ਬੰਦ ਕਰਤੀਆਂ ਨੇ। ਵਿਕਾਸ ਦੀ ਇੱਕ ਇੱਟ ਪੰਜਾਬ 'ਚ ਕਿਤੇ ਨਹੀਂ ਲੱਗੀ। ਗੈਂਗਸਟਰ, ਲੁੱਟਾਂ ਖੋਹਾਂ ਤੇ ਫਿਰੌਤੀਆਂ ਦਾ ਰਾਜ ਹੈ। ਨਸ਼ੇ ਵੇਚ ਕੇ ਭਗਵੰਤ ਮਾਨ ਦੇ ਬੰਦੇ ਤੇ ਉਹਨਾਂ ਦੀ ਪ੍ਰਸ਼ਾਸਨ ਮੋਟੇ ਨੋਟ ਕਮਾ ਰਹੀ ਹੈ ਪੰਜਾਬ ਦੀ ਜਵਾਨੀ ਖਤਮ ਕਰਕੇ ਤੇ ਝੂਠਾ ਪ੍ਰਚਾਰ ਕਰਕੇ 40,000 ਨੌਕਰੀਆਂ, ਨੌਕਰੀਆਂ ਤਾਂ ਦੱਸਦਾ ਨਹੀਂ ਵੀ ਕਿਹੜੇ ਪਿੰਡ 'ਚ ਕਿਹਨੂੰ ਮਿਲੀ ਹੈ। ਪਿੰਡ 'ਚ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਜਦ ਇਹ ਨੌਕਰੀਆਂ ਦੀ ਗੱਲ ਤੁਹਾਡੇ ਕੋਲ ਜਦ ਆਉਣਗੇ ਵੋਟਾਂ ਵਾਸਤੇ, ਪਹਿਲੇ ਪੁੱਛੋ ਸਾਡੇ ਪਿੰਡ 'ਚ ਕਿਹੜੀ ਨੌਕਰੀ ਮਿਲੀ, ਉਹਦੀ ਗੱਲ ਕਰ। ਇੱਥੇ ਉੱਥੇ ਦੀ ਗੱਲਾਂ, ਕੋਈ ਹਰਿਆਣੇ ਨੂੰ, ਕੋਈ ਰਾਜਸਥਾਨ ਨੂੰ।
ਇਹਨਾਂ ਤੋਂ ਪੁੱਛੋ ਬੀਬੀਆਂ ਦੇ 1000 ਰੁਪਏ ਕਿੱਥੇ ਨੇ? ਇੰਨਾ ਕਰਜ਼ਾ ਚਾੜ੍ਹਤਾ, ਬੀਬੀਆਂ ਦੇ 26-26 ਹਜ਼ਾਰ ਖੜੇ ਨੇ, ਉਹ ਬਕਾਇਆ ਨਹੀਂ ਦਿੱਤਾ। ਵਿਕਾਸ ਦੇ ਅੱਜ ਕੱਲ੍ਹ ਸੰਗਤ ਮੰਡੀ 'ਚ ਖੜਿਆ, ਸੀਵਰ ਤੋਂ ਇੰਨੇ ਦੁਖੀ ਨੇ ਲੋਕੀ ਕਿ ਘਰੇ ਰਹਿਣਾ ਔਖਾ ਹੋ ਰਿਹਾ ਹੈ, ਲੇਕਿਨ ਦਵਾਨੀ ਸੀਵਰ ਦਾ ਕੰਮ ਠੀਕ ਕਰਨ 'ਚ ਦਵਾਨੀ ਨਹੀਂ ਲਾਈ। ਵੱਡੇ ਇਸ਼ਤਿਹਾਰ ਭ੍ਰਿਸ਼ਟਾਚਾਰ ਖਤਮ। ਦੱਸੋ ਫਿਰ ਬਠਿੰਡਾ ਰੂਰਲ ਦਾ ਭ੍ਰਿਸ਼ਟਾਚਾਰ, ਜਿਹੜੇ ਤੁਹਾਡੇ ਨੁਮਾਇੰਦੇ ਨੇ ਉਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ, ਅੱਜ ਤੁਹਾਡੇ ਸਟਾਰ ਕੈਂਪੇਨਰ ਬਣੇ ਹੋਏ ਨੇ। ਭ੍ਰਿਸ਼ਟ ਬੰਦੇ ਜਿਹੜੇ ਜੇਲ੍ਹ ਕੱਟ ਕੇ ਆਏ ਨੇ, ਜਿਨ੍ਹਾਂ ਨੂੰ ਇਹਨਾਂ ਨੇ ਭ੍ਰਿਸ਼ਟਾਚਾਰ 'ਚ ਭਾਵੇਂ ਮਾਨਸੇ ਦਾ ਐਮਐਲਏ ਹੋਏ, ਭਾਵੇਂ ਬਠਿੰਡਾ ਰੂਰਲ ਦਾ, ਅੱਜ ਉਹਨਾਂ ਨੂੰ ਸਟਾਰ ਕੈਂਪੇਨਰ ਬਣਾਤਾ। ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਤਾਂ ਮੰਤਰੀ ਤੇ ਐਮਐਲਏ ਤੋਂ ਥੱਲੇ ਇਹਨਾਂ ਨੂੰ ਆਮ ਬੰਦਾ ਹੀ ਨਹੀਂ ਕੋਈ ਦਿਖਦਾ। ਸੋ ਹਰ ਪੱਖੋਂ ਕੱਲਾ ਝੂਠ ਦੀ ਰਾਜਨੀਤੀ ਪੰਜੇ ਨੇ ਕੀਤੀ, ਝੂਠ ਦੀ ਰਾਜਨੀਤੀ ਆਮ ਆਦਮੀ ਪਾਰਟੀ। ਜਿਸ ਕੇਜਰੀਵਾਲ ਦੀ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਕਾਂਗਰਸ ਨੇ ਲਾਈ ਸੀ, ਅੱਜ ਉਸ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਹੀ ਤੇ ਗੱਠਜੋੜ ਕਰ ਰਹੀ। ਸੋ ਇਹ ਦੋਨੋਂ ਪਾਰਟੀਆਂ ਝੂਠ, ਫਰੇਬ, ਲਾਰੇ ਲੱਪੇ, ਬਸ ਆਹੀ ਇਹਨਾਂ ਦੇ ਪੱਲੇ। ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਦਿੱਲੀ ਵਾਲਿਆਂ ਨੂੰ, ਇਹਨਾਂ ਨੂੰ ਤੁਸੀਂ ਜਿਵੇਂ ਇਹਨਾਂ ਨੇ ਸਾਡੇ ਕਿਸਾਨਾਂ ਦੇ ਬਾਰਡਰ ਸੀਲ ਕੀਤੇ, ਅੱਜ ਇਹ ਦਿੱਲੀ ਦੀ ਕਠਪੁਤਲੀਆਂ ਨੂੰ ਦਿੱਲੀ ਤਾਈਂ ਸੀਮਿਤ ਰੱਖ ਦਿਓ। ਦਿੱਲੀ ਦੀ ਗੁਲਾਮੀ ਪੰਜਾਬ ਨੂੰ ਨਹੀਂ ਚਾਹੀਦੀ। ਪੰਜਾਬ ਦੀ ਜਿੱਤ ਹੋਏ 13 ਦੀ।